ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਇੱਕ ਤਾਂ ਜਿਹੜੀ ਫਟਾਰੇ ਵਾਲੀ ਸਪਰੇਅ ਹੈ, ਉਹਦੇ ਬਾਰੇ ਕਿਸਾਨ ਵੀਰਾਂ ਦੇ ਬਹੁਤ ਜਿਹੜੇ ਸਵਾਲ ਆ ਰਹੇ ਸੀਗੇ। ਕੁਛ ਸੀਗੇ ਜਿਹੜੇ ਬਾਸਮਤੀ ਨੂੰ ਯੂਰੀਆ ਕਦੋਂ ਖਤਮ ਕਰਨੀ, ਕਿੰਨੀ ਕੁ ਪਾਉਣੀ ਆ, ਕੁਛ ਹੋਰ ਜਿਹੜੇ ਸਵਾਲ ਸੀ ਤੱਤਾਂ ਬਾਰੇ, ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਸਵਾਲ ਹੈ ਕਈ ਕਿਸਾਨ ਵੀਰਾਂ ਦੇ ਆ ਰਹੇ ਆ, ਤਕਰੀਬਨ ਮੈਂ ਵੀਡੀਓਜ਼ ਰਾਹੀਂ ਜਾਣਕਾਰੀ ਇਹ ਦਿੱਤੀ ਹੁੰਦੀ, ਕਈ ਵਾਰ ਹੋ ਸਕਦਾ ਕਿਸਾਨ ਵੀਰ ਪੂਰੀ ਵੀਡੀਓ ਨਹੀਂ ਸੁਣਦੇ ਜਾਂ ਉਹ ਸਕਿੱਪ ਕਰ ਜਾਂਦੇ ਆ। ਕਿਰਪਾ ਕਰਕੇ ਪੰਜ ਸੱਤ ਦੀ ਮਿੰਟ ਦੀ ਵੀਡੀਓ ਹੁੰਦੀ, ਪੂਰੀ ਸੁਣ ਲਿਆ ਕਰੋ, ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਸੋ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਦੇ ਕੋਈ ਸਵਾਲ ਕਿ ਬਾਸਮਤੀ ਨੂੰ ਜਿਹੜਾ ਹੈਗਾ ਯੂਰੀਆ ਕਿੰਨੇ ਦਿਨ 'ਤੇ ਲਾਸਟ ਪਾਉਣਾ। ਬਾਸਮਤੀ ਨੂੰ, ਝੋਨੇ ਨੂੰ, ਜਿਹੜੀਆਂ ਦਰਮਿਆਨੇ ਕਿਸ ਸਮੇਂ ਵਾਲੀਆਂ ਕਿਸਮਾਂ ਨੇ, ਤਕਰੀਬਨ ਕਿਸਾਨ ਵੀਰੋ ਜਿਹੜਾ ਲਾਸਟ ਡੋਜ਼ ਪਾਉਣੀ ਹੁੰਦੀ ਆਪਾਂ ਛੇ ਹਫ਼ਤੇ 'ਤੇ, ਯਾਨੀ ਚਾਲੀ ਤੋਂ ਬਿਆਲੀ ਤਰਤਾਲੀ ਦਿਨ ਤੱਕ ਜਿਹੜੀ ਯੂਰੀਆ ਆਪਾਂ ਲਾਸਟ ਡੋਜ਼ ਪਾ ਦੇਣੀ ਆ। ਜਿਹੜੀ ਪੰਦਰਾਂ ਸੌ ਨੌ ਹੈ, ਪੂਸਾ ਬਾਸਮਤੀ ਪੰਦਰਾਂ ਸੌ ਨੌ ਜਾਂ ਪੀ ਆਰ ਇੱਕ ਸੌ ਛੱਬੀ ਹੈ ਜਾਂ ਪੀ ਆਰ ਇੱਕ ਸੌ ਚੌਵੀ, ਇਹਨਾਂ ਨੂੰ ਲਾਸਟ ਡੋਜ਼ ਜਿਹੜੀ ਆਪਾਂ ਪਾਉਣੀ ਪੈਂਤੀ ਦਿਨ 'ਤੇ ਯੂਰੀਆ ਦੀ, ਉੱਥੇ ਖਤਮ ਕਰ ਦੇਣੀ ਹੈ। ਜਿਹੜੀ ਇਹ ਤੱਤਾਂ ਵਾਲੀ ਸਪਰੇਅ ਹੈ, ਇਹ ਆਪਾਂ ਪੱਚੀ ਤੋਂ ਤੀਹ ਦਿਨ ਦੇ ਝੋਨੇ ਤੋਂ ਸ਼ੁਰੂ ਕਰਕੇ ਅਤੇ ਹਫ਼ਤੇ ਹਫ਼ਤੇ 'ਤੇ ਤੁਸੀਂ ਦੋ ਕਰਨੀਆਂ, ਤਿੰਨ ਕਰਨੀਆਂ, ਇਹ ਸਪਰੇਆਂ ਕਰ ਸਕਦੇ ਆ। ਬਾਈ ਪੱਚੀ ਦਿਨ ਦੇ ਝੋਨੇ ਤੋਂ ਲੈ ਕੇ ਜਦੋਂ ਜਿਹੜੀਆਂ ਹੈਗੀਆਂ ਸ਼ਾਖਾਵਾਂ ਉਹਦੀਆਂ ਫਟਾਰ ਸ਼ੁਰੂ ਹੋਇਆ ਵਿਆ, ਉਦੋਂ ਤੁਸੀਂ ਸਪਰੇਅ ਕਰਨੀ ਤਾਂ ਕਿ ਫਟਾਰਾ ਬਹੁਤ ਵਧੀਆ ਹੋ ਜੇ। ਸਪਰੇਅ ਕਿਸਾਨ ਵੀਰੋ ਇਹ ਪੂਰੀ ਅਜਮਾਈ ਹੋਈ ਹੈ, ਤੁਹਾਨੂੰ ਹੋਰ ਕਿਸੇ ਜਿਹੜੀ ਹੈਗੀ ਫਾਲਤੂ ਜਿਹੜੇ ਐਨ ਪੀ ਕੇ ਜਿਹੜੀਆਂ ਆਪਾਂ ਖਾਦਾਂ ਪਾਉਣੀਆਂ ਉਦੋਂ ਇਲਾਵਾ ਜਾਂ ਜਿੰਕ ਪਾਉਣੀ ਉਦੋਂ ਇਲਾਵਾ ਤੁਹਾਨੂੰ ਕਿਸੇ ਕਿਸਮ ਦੀ ਹੋਰ ਸਪਰੇਅ ਦੀ ਜ਼ਰੂਰਤ ਨਹੀਂ ਪਊ। ਮੈਂ ਸਾਰੀ ਇਹ 'ਚ ਜਾਣਕਾਰੀ ਤੁਹਾਨੂੰ ਦਊਂਗਾ। ਸਪਰੇਅ ਦੁਬਾਰਾ ਮੈਂ ਫੇਰ ਦੱਸ ਦਿੰਦਾ, ਇੱਕ ਕਿੱਲੋ ਆਪਾਂ ਜਿੰਕ ਸਲਫੇਟ ਲੈਣਾ ਇੱਕੀ ਪਰਸੈਂਟ। ਕਈ ਕਿਸਾਨ ਵੀਰ ਪੁੱਛਦੇ ਜੀ ਚਲੇਟਡ ਚਲੇਟਡ ਨਾ ਲੋਹਾ ਨਾ ਜਿੰਕ ਆਪਾਂ, ਕਿਉਂਕਿ ਜਿਹੜੀ ਇਹ ਸਪਰੇਅ ਅਜਮਾਈ ਵੀ ਆ ਆਪਣੀ, ਜੇ ਤੁਸੀਂ ਚਲੇਟਡ ਪ੍ਰੋਡਕਟ ਵਰਤਣੇ ਆ ਤੁਹਾਡੀ ਆਪਦੀ ਮਰਜ਼ੀ, ਪਰ ਜੇ ਤੁਸੀਂ ਪੂਰਾ ਨਤੀਜਾ ਲੈਣਾ ਤਾਂ ਇੱਕੀ ਪਰਸੈਂਟ ਜਿੰਕ ਇੱਕ ਕਿੱਲੋ, ਲੋਹਾ ਪੰਜ ਸੌ ਤੋਂ ਸੱਤ ਸੌ ਗ੍ਰਾਮ, ਉੱਨੀ ਪਰਸੈਂਟ ਫੈਰ ਸਲਫੇਟ ਆਉਂਦਾ, ਉੱਨੀ ਪਰਸੈਂਟ ਇਹ ਪਾਊਡਰ ਫੋਰਮ ਦੇ ਵਿੱਚ ਹੁੰਦਾ ਅਤੇ ਦਾਣੇਦਾਰ ਆਪਾਂ ਕਹਿ ਸਕਦੇ ਹਾਂ, ਅਤੇ ਉੱਨੀ ਪਰਸੈਂਟ ਲੋਹਾ ਹੋ ਗਿਆ। ਅਤੇ ਅੱਧਾ ਕਿੱਲੋ ਕਲੀ ਡਲੇ ਵਾਲੀ ਲੈਣੀ ਆ, ਅਣਬੁਝਿਆ ਚੂਨਾ ਕਹਿੰਦੇ, ਆਮ ਹੀ ਮਿਲ ਜਾਂਦੀ ਆ ਕਰਿਆਨੇ ਵਾਲੀਆਂ ਦੁਕਾਨਾਂ, ਬਾਜ਼ਾਰ 'ਚੋਂ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ। ਡਲੇ ਵਾਲੀ ਕਲੀ, ਅਣਬੁਝਿਆ ਚੂਨਾ, ਜੋ ਤੁਸੀਂ ਪਾਣੀ 'ਚ ਭਿਉਂਗੇ ਤਾਂ ਆਪ ਹੀ ਜਿਹੜਾ ਹੈਗਾ ਉਹ ਉਹਨੂੰ ਆਪਾਂ ਬੁਝਾ ਕੇ ਚੂਨੇ ਨੂੰ, ਮਤਲਬ ਉਹਦਾ ਅਸਰ ਵਰਤਣਾ। ਰਾਤ ਨੂੰ ਭਿਉਣੀ ਆ ਉਹਨੂੰ, ਦੋ ਤਿੰਨ ਵਾਰ ਜਿਹੜਾ ਘੰਟੇ ਘੰਟੇ 'ਤੇ ਹਿਲਾ ਕੇ ਰੱਖ ਦਿਓ, ਸਵੇਰ ਨੂੰ ਨਿੱਤਰਿਆ ਹੋਇਆ ਪਾਣੀ ਵਰਤਣਾ। ਥੱਲੜਾ ਮਟੀਰੀਅਲ ਤੁਸੀਂ ਸਿੱਟ ਸਕਦੇ ਹੋ, ਉਹ ਨਹੀਂ ਆਪਾਂ ਵਰਤਣਾ ਹੈਗਾ, ਨਾ ਉਹਨੂੰ ਹਿਲਾਉਣਾ ਦੁਬਾਰਾ, ਤਾਂ ਕਿ ਜਿਹੜਾ ਪੰਪ ਆ ਨੋਜ਼ਲ ਚੋਕ ਨਾ ਹੋਵੇ, ਉਹਨੂੰ ਫਿਲਟਰ ਕਰਕੇ ਵਰਤਣਾ ਪਾਣੀ ਨੂੰ, ਸਾਫ਼ ਪਾਣੀ ਨੂੰ। ਇਹਦੇ ਬਾਰੇ ਵੀ ਮੈਂ ਡਿਟੇਲ ਦਿੱਤੀ ਹੋਈ ਆ। ਤਾਂ ਇਹ ਆਪਾਂ ਸਪਰੇਅ ਕਰਨੀ ਆ, ਤੁਹਾਡਾ ਝੋਨਾ ਰੁਕਿਆ ਹੋਇਆ, ਦੌਗੀਆਂ 'ਚ ਪੀਲਾ ਪੈ ਰਿਹਾ, ਦੌਗੀਆਂ 'ਚ ਬੂਟੇ ਸੁੱਕ ਰਹੇ ਆ, ਪੂਰਾ ਤੁਹਾਨੂੰ ਫਾਇਦਾ ਮਿਲੂ। ਇਹ 'ਚੋਂ ਜਿੰਕ, ਲੋਹਾ ਤੱਤ, ਸਲਫਰ ਤੱਤ, ਕਿਉਂਕਿ ਫੈਰ ਸਲਫੇਟ ਆ, ਜਿੰਕ ਸਲਫੇਟ ਦੋਹਾਂ 'ਚ ਹੀ ਜਿਹੜਾ ਹੈਗਾ ਸਲਫਰ ਹੁੰਦਾ, ਸਲਫੇਟ ਸਲਫਰ। ਕਲੀ ਦੇ ਪਾਣੀ ਆ ਜਿਹੜਾ, ਕਲੀ ਦਾ ਪਾਣੀ ਤੁਹਾਨੂੰ ਵਰਤਣਾ ਹੀ ਪੈਣਾ। ਕਈ ਕਿਸਾਨ ਵੀਰ ਪੁੱਛਦੇ ਕਿ ਥੱਲੇ ਅਸੀਂ ਕਲੀ ਪਾਤੀ ਆ ਅਤੇ ਸਾਨੂੰ ਕਲੀ ਦਾ ਪਾਣੀ ਨਾ ਵਰਤਣਾ ਪਵੇ। ਕਿਸਾਨ ਵੀਰੋ, ਇਹ ਤੁਹਾਨੂੰ ਇਹ ਸਪਰੇਅ ਦਾ ਫਾਰਮੂਲਾ ਜਿਹੜਾ, ਇਹਦੇ ਵਿੱਚ ਕਲੀ ਦਾ ਪਾਣੀ ਤੁਹਾਨੂੰ ਅੱਧਾ ਕਿੱਲੋ ਕਲੀ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਕਲੀ ਦਾ ਪਾਣੀ ਵਰਤਣਾ ਹੀ ਪੈਣਾ ਹੈਗਾ। ਇੱਕ ਤਾਂ ਇਹ ਜਿਹੜਾ ਐਸਿਡਿਕ ਜਿਹੜਾ ਸੋਲਿਊਸ਼ਨ ਬਣਦਾ, ਕਿਉਂਕਿ ਤੇਜ਼ਾਬੀਪਣ ਹੁੰਦਾ ਜਿਹੜਾ ਜਿੰਕ ਇੱਕੀ ਪਰਸੈਂਟ ਆ ਜਾਂ ਲੋਹਾ ਉੱਨੀ ਪਰਸੈਂਟ ਆ, ਤੇਜ਼ਾਬੀ ਮਾਦਾ ਹੁੰਦਾ ਇਹ। ਤਾਂ ਕਲੀ ਹੈ ਜਿਹੜੀ ਉਹ ਹੁੰਦੀ ਆ ਖਾਰਾਪਣ, ਉਹਦੇ ਵਿੱਚ ਜੇ ਬੇਸਿਕਸਿਟੀ ਹੁੰਦੀ ਆ, ਤਾਂ ਇੱਕ ਦੂਜੇ ਨੂੰ ਨਿਊਟਰਲ ਕਰਨ ਵਾਸਤੇ, ਪਲੱਸ ਕਲੀ ਦੇ ਵਿੱਚ ਜਿਹੜਾ ਕੈਲਸ਼ੀਅਮ ਦਾ ਸਰੋਤ ਹੈ ਅਤੇ ਹੋਰ ਜਿਹੜੇ ਉੱਲੀ ਨਾਸ਼ਕ ਦੀਆਂ ਪ੍ਰੋਪਰਟੀਜ਼ ਵੀ ਕੁਛ ਇਹਦੇ ਵਿੱਚ ਹੈਗੀਆਂ, ਤਾਂ ਇਹ ਆਪਾਂ ਨੂੰ ਕਲੀ ਵਰਤਣੀ ਹੀ ਪੈਣੀ ਹੈ। ਨਾਲ ਕਿੱਲੋ ਤੋਂ ਡੇਢ ਕਿੱਲੋ ਯੂਰੀਆ ਪਾ ਸਕਦੇ ਹਾਂ। ਕੋਈ ਕਿਸਾਨ ਵੀਰ ਪੁੱਛਦੇ ਆ ਕਿ ਜਿਹੜੀ ਯੂਰੀਆ ਦੀ ਥਾਂ 'ਤੇ ਨੈਨੋ ਯੂਰੀਆ, ਨੈਨੋ ਯੂਰੀਆ ਕਿਸਾਨ ਵੀਰੋ ਵਰਤ ਸਕਦੇ ਤੁਸੀਂ ਚਾਲੀ ਤੋਂ ਪੰਜਾਹ ਐਮ ਐਲ ਤੋਂ ਲੈ ਕੇ ਅਤੇ ਵੱਧ ਤੋਂ ਵੱਧ ਤੁਸੀਂ ਜਿਹੜਾ ਹੈਗਾ ਸੱਠ ਸੱਤਰ ਐਮ ਐਲ ਤੱਕ ਜਿਹੜੀ ਯੂਰੀਆ, ਨੈਨੋ ਯੂਰੀਆ ਇਸ ਸਪਰੇਅ ਦੇ ਨਾਲ। ਜੇ ਆਪਾਂ ਪੂਰੀ ਡੋਜ਼ ਇਕੱਲੀ you nano urea ਗੱਟੇ ਯੂਰੀਆ ਦੀ ਥਾਂ 'ਤੇ ਪਾਉਣੀ, ਫਿਰ ਤਾਂ ਆਪਾਂ ਨੂੰ ਪੰਜ ਸੌ ਐਮ ਐਲ ਸਪਰੇਅ ਕਰਨੀ ਪਊ, ਪਰ ਇਹ ਸਪਰੇਅ ਦੇ ਵਿੱਚ ਤੁਸੀਂ ਚਾਲੀ ਪੰਜਾਹ ਤੋਂ ਲੈ ਕੇ ਸੱਠ ਸੱਤਰ ਐਮ ਐਲ ਤੱਕ ਜਿਹੜੀ ਸਪਰੇਅ ਕਰ ਸਕਦੇ ਹੋ। ਵੱਧ ਪਾ ਲਓਗੇ ਕੋਈ ਨੁਕਸਾਨ ਨਹੀਂ ਹੈਗਾ, ਪਰ ਇੰਨੀ ਕੁ ਨਾਲ ਹੀ ਜਿਹੜਾ ਹੈਗਾ ਆਪਾਂ ਨੂੰ ਨਤੀਜਾ ਵਧੀਆ ਮਿਲ ਜੂਗਾ। ਤਾਂ ਅੱਗੇ ਸੀਗਾ ਕਿ ਜਿਹੜੀ ਹੈਗੀ ਆ ਪੂਸਾ ਬਾਸਮਤੀ ਸੋਲਾਂ ਬਾਨਵੇਂ ਜਾਂ ਪੰਦਰਾਂ ਸੌ ਨੌ, ਇਹਨਾਂ ਨੂੰ ਲਾਸਟ ਯੂਰੀਆ ਆਪਾਂ ਬਿਆਲੀ ਪੰਤਾਲੀ ਦਿਨ 'ਤੇ ਪਾਉਣੀ ਹੈ। ਵੱਧ ਤੋਂ ਵੱਧ ਯੂਰੀਆ ਜਿਹੜੀ ਹੈਗੀ ਪੰਦਰਾਂ ਸੌ ਨੌ ਨੂੰ ਆ ਪਚਵੰਜਾ ਸੱਠ ਕਿੱਲੋ ਯੂਰੀਆ ਵੱਧ ਤੋਂ ਵੱਧ ਪਾਉਣੀ ਹੈ, ਅਤੇ ਸੋਲਾਂ ਬਾਨਵੇਂ ਨੂੰ ਤੁਸੀਂ ਡੇਢ ਤੋਂ ਡੇਢ ਗੱਟਾ ਤੋਂ ਲੈ ਕੇ ਵੱਧ ਤੋਂ ਵੱਧ ਦੋ ਗੱਟੇ, ਕਿਉਂਕਿ ਕਿਸਾਨ ਵੀਰ ਵੱਧ ਡੋਜ਼ ਹੀ ਪਾ ਜਿਹੜੇ ਹੈਗੇ ਪਾਉਂਦੇ ਹੈਗੇ ਆ, ਪਰ ਡੇਢ ਗੱਟੇ ਤੋਂ ਲੈ ਕੇ ਜਾਂ ਵੱਧ ਤੋਂ ਵੱਧ ਦੋ ਗੱਟੇ ਤੋਂ ਇਹ ਤੋਂ ਵੱਧ ਯੂਰੀਆ ਬਿਲਕੁਲ ਨਹੀਂ ਪਾਉਣੀ ਤੁਸੀਂ। ਸੋਲਾਂ ਬਾਨਵੇਂ ਨੂੰ ਵੀ ਸੱਠ ਸੱਤਰ ਕਿੱਲੋ ਯੂਰੀਆ ਬਹੁਤ ਹੁੰਦੀ ਹੈ ਤੀਜੇ ਹਫ਼ਤੇ ਅਤੇ ਛੇਵੇਂ ਹਫ਼ਤੇ 'ਚ ਬਾਸਮਤੀ ਦੀ ਲਵਾਈ ਤੋਂ। ਜੇ ਹਲਕੀ ਜ਼ਮੀਨ ਆ ਤਾਂ ਤੁਸੀਂ ਹੋ ਸਕਦਾ ਪਹਿਲਾਂ ਵੀ ਕੱਦੂ ਕਰਨ ਸਮੇਂ ਪਾਤੀ ਹੋ ਥੋੜ੍ਹੀ ਬਹੁਤੀ ਯੂਰੀਆ, ਪਰ ਤੀਜੇ ਅਤੇ ਛੇਵੇਂ ਹਫ਼ਤੇ 'ਤੇ ਦੋ ਕਿਸ਼ਤਾਂ ਦੇ ਆਪਾਂ ਦੋ ਕਿਸ਼ਤਾਂ 'ਚ ਪਾਉਣੀ ਆ ਅਤੇ ਬਿਆਲੀ ਦਿਨ 'ਤੇ ਆਪਾਂ ਯੂਰੀਆ ਖਤਮ ਕਰ ਦੇਣੀ ਆ। ਅਤੇ ਕੋਈ ਕਿਸਾਨ ਵੀਰਾਂ ਦਾ ਸਵਾਲ ਆ ਕਿ ਫੋਕ ਨਾ ਬਣੇ ਤਾਂ ਅਸੀਂ ਜਿਹੜੀ ਹੈਗੀ ਆ ਪਟਾ, ਕਿਉਂਕਿ ਪੋਟਾਸ਼ ਤੱਤ ਆ ਜਿਹੜਾ ਫੋਕ ਬਣਾਉਣ ਤੋਂ ਬਚਾਉਂਦਾ, ਜ਼ਿੰਕ ਤੱਤ ਵੀ ਫੋਕ ਪਾਉਣ ਤੋਂ ਬਣਾਉਣ ਤੋਂ ਬਚਾਉਂਦਾ, ਪਰ ਜਿੱਥੇ ਜ਼ਿੰਕ ਦੀ ਜ਼ਿਆਦਾ ਘਾਟ ਆ ਤੁਹਾਨੂੰ ਸਪਰੇਅ ਜਿਹੜੀ ਹੈਗੀ ਇਹ ਸਪਰੇਅ ਤੁਹਾਨੂੰ ਝਾੜ ਆਪਣਾ ਵਧਾਉਣ ਵਾਸਤੇ, ਫਟਾਰਾ ਵਧਾਉਣ ਵਾਸਤੇ, ਇਹ ਨਹੀਂ ਕਿ ਆਪਾਂ ਜ਼ਿੰਕ ਦੀ ਘਾਟ ਆ ਥੱਲੇ ਜ਼ਿੰਕ ਨਾ ਪਾਈਏ ਵੀ ਸਪਰੇਅ ਕਰਤੀ। ਜ਼ਿੰਕ ਦੀ ਜਿੰਨੀ ਮਿੱਟੀ ਟੈਸਟ ਬੇਸ 'ਤੇ ਜਾਂ ਜ਼ਿੰਕ ਦੀ ਜੇ ਘਾਟ ਆ ਥੱਲੇ ਵੀ ਤੁਹਾਨੂੰ ਪਾਉਣੀ ਪਊ, ਸਪਰੇਅ ਤੁਹਾਨੂੰ ਐਡੀਸ਼ਨਲ ਬੈਨੀਫਿਟ ਦੇਊਗੀ, ਵਾਧੂ ਫਾਇਦਾ। ਅਤੇ ਐਵੇਂ ਹੀ ਪੋਟਾਸ਼ ਆ, ਪੋਟਾਸ਼ ਤੱਤ ਵੀ ਫਸਲ ਨੂੰ ਬਹੁਤ ਚਾਹੀਦਾ ਹੁੰਦਾ। ਪੰਦਰਾਂ ਤੋਂ ਵੀਹ ਕਿੱਲੋ ਸੱਠ ਪਰਸੈਂਟ ਵਾਲਾ ਜਿਹੜਾ ਪੋਟਾਸ਼ ਆ ਉਹ ਤੁਸੀਂ ਪਾਉਣਾ, ਮਿਊਰੇਟ ਆਫ ਪੋਟਾਸ਼ ਝੋਨੇ ਦੇ ਵਿੱਚ। ਬਾਸਮਤੀ 'ਚ ਦਸ ਬਾਰਾਂ ਕਿੱਲੋ ਪਾ ਸਕਦੇ, ਬਹੁਤ ਹੈ। ਅਤੇ ਜਿਹੜੀ ਇਹ ਸਪਰੇਅ ਹੈ ਬਾਸਮਤੀ 'ਚ, ਕੁਛ ਕਿਸਾਨ ਵੀਰ ਜਿਹੜਾ ਪੁੱਛਦੇ ਹੁੰਦੇ ਕਿ ਸਪਰੇਅ ਜਿਹੜੀ ਬਾਸਮਤੀ ਦੇ ਵਿੱਚ ਜੇ ਅਸੀਂ ਕਰੀਏ ਕਰੀਏ ਤਾਂ ਬਾਸਮਤੀ ਵਾਸਤੇ ਤੁਸੀਂ ਝੋਨੇ ਨਾਲੋਂ ਅੱਧੀ ਮਾਤਰਾ ਵਰਤੋ। ਜਿਵੇਂ ਜ਼ਿੰਕ ਇੱਕੀ ਪਰਸੈਂਟ ਆ, ਉਹ ਕਿੱਲੋ ਦੀ ਥਾਂ 'ਤੇ ਅੱਧਾ ਕਿੱਲੋ ਪਾ ਲਓ। ਲੋਹਾ ਤੱਤ ਆ, ਉਹ ਪੰਜ ਸੱਤ ਸੌ ਦੀ ਗ੍ਰਾਮ ਗ੍ਰਾਮ ਦੀ ਥਾਂ 'ਤੇ ਢਾਈ ਤਿੰਨ ਸੌ ਗ੍ਰਾਮ ਤੱਕ ਵਰਤ ਲਓ। ਯੂਰੀਆ ਉਹ ਤੁਸੀਂ ਕਿੱਲੋ ਡੇਢ ਕਿੱਲੋ ਹੀ ਪਾ ਸਕਦੇ ਹੋ, ਉਹ 'ਚ ਕੋਈ ਸਮੱਸਿਆ ਨਹੀਂ, ਜਾਂ ਅੱਧਾ ਕਿੱਲੋ ਪਾ ਲਓ। ਅਤੇ ਕਲੀ ਦਾ ਪਾਣੀ ਹੈ ਜਿਹੜਾ ਕਲੀ ਹੈ, ਤੁਸੀਂ ਅੱਧਾ ਕਿੱਲੋ ਦੀ ਥਾਂ 'ਤੇ ਪਾਈਆ ਜਿਹੜੀ ਕਲੀ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਰਾਤ ਨੂੰ ਭਿਉਂ ਸਕਦੇ ਜੇ ਤੁਸੀਂ ਬਾਸਮਤੀ ਸਪਰੇਅ ਕਰਨੀ ਚਾਹੁੰਦੇ ਆ। ਪਹਿਲੀ ਸਪਰੇਅ ਤੁਸੀਂ ਪੱਚੀ ਤੀਹ ਦਿਨ 'ਤੇ, ਚਾਹੇ ਝੋਨਾ ਚਾਹੇ ਬਾਸਮਤੀ ਆ, ਫਿਰ ਹਫ਼ਤੇ ਹਫ਼ਤੇ 'ਤੇ ਤੁਸੀਂ ਦੋ ਜਾਂ ਤਿੰਨ ਸਪਰੇਆਂ ਕਰੋ ਜੇ ਪੂਰਾ ਬੈਨੀਫਿਟ ਲੈਣਾ ਤਾਂ। ਜਿਹੜੇ ਕਿਸਾਨ ਵੀਰਾਂ ਨੇ ਅਜਮਾਇਆ ਹੋਇਆ ਫਾਰਮੂਲਾ, ਜਿਹੜੀ ਮੇਰੀ ਪਿਛਲੀ ਵੀਡੀਓ ਜਿਹੜੀ ਮੈਂ ਪਾਈ ਹੋਈ ਹੈ, ਤਾਂ ਉਹਨਾਂ ਦੇ ਥੱਲੇ ਕਮੈਂਟ ਦੇਖ ਲਓ, ਕਿਸਾਨ ਵੀਰਾਂ ਨੇ ਬਹੁਤ ਬੈਨੀਫਿਟ ਹੋਇਆ, ਕਿਸਾਨ ਵੀਰਾਂ ਨੇ ਆਪਦਾ ਫੀਡਬੈਕ ਵੀ ਦਿੱਤਾ ਕਿ ਇਹ ਸਪਰੇਅ ਦੇ ਜਿਹੜੇ ਚਮਤਕਾਰੀ ਨਤੀਜੇ ਆਪਾਂ ਨੂੰ ਮਿਲਦੇ ਆ। ਸੋ ਇਹ ਸਪਰੇਅ ਤੁਸੀਂ ਕਿਸਾਨ ਵੀਰੋ ਜ਼ਰੂਰ ਕਰਨੀ। ਹਾਂ, ਸਪਰੇਅ ਕਰਨ ਸਮੇਂ ਹੱਥ ਵਾਲਾ ਪੰਪ, ਬੈਟਰੀ ਵਾਲਾ ਪੰਪ ਸਭ ਤੋਂ ਵਧੀਆ, ਕਿਉਂਕਿ ਉਹ ਸਿੱਧਾ ਪ੍ਰੈਸ਼ਰ ਜ਼ਿਆਦਾ ਨਹੀਂ ਮਾਰਦੇ। ਜੇ ਇੰਜਨ ਵਾਲਾ ਪੰਪ ਵਰਤਣਾ, ਵੈਸੇ ਮੈਂ ਸਿਫਾਰਸ਼ ਨਹੀਂ ਕਰਦਾ ਇੰਜਨ ਵਾਲੇ ਪੰਪ ਦੀ, ਬਿਲਕੁਲ ਨਾ ਵਰਤੋ, ਕਿਉਂਕਿ ਸਿੱਧਾ ਜੇ ਤੁਸੀਂ ਸਪਰੇਅ ਕਿਸੇ ਤੋਂ ਕਰਾਉਂਗੇ, ਕਿਉਂਕਿ ਆਮ ਤੌਰ 'ਤੇ ਆਪਾਂ ਕਈ ਵਾਰ ਕਿਰਾਏ 'ਤੇ ਕਰਾਉਂਦੇ ਤਾਂ ਉਹ ਸਿੱਧਾ ਪ੍ਰੈਸ਼ਰ ਪੱਤਿਆਂ ਵੱਲ ਨੂੰ ਮਾਰਦੇ ਆ, ਉਹਦੇ ਨਾਲ ਪੱਤੇ ਕਈ ਵਾਰ ਫਟ ਜਾਂਦੇ ਆ, ਨੋਕਾਂ ਸੜ ਜਾਂਦੀਆਂ। ਸਪਰੇਅ ਤੁਸੀਂ ਸਵੇਰੇ ਜਾਂ ਸ਼ਾਮ ਨੂੰ ਕਰਨੀ ਆ, ਦਿਨ ਵੇਲੇ ਉੱਚ ਤਾਪਮਾਨ 'ਚ ਸਪਰੇਅ ਨਹੀਂ ਕਰਨੀ, ਉਹਦਾ ਤੁਹਾਨੂੰ ਨਤੀਜਾ ਜਿਹੜਾ ਵਧੀਆ ਨਹੀਂ ਮਿਲਣਾ ਹੈਗਾ, ਉੱਤੇ ਨੋਕਾਂ ਬਰਨ ਹੋ ਜਾਣਗੀਆਂ ਉੱਚ ਤਾਪਮਾਨ 'ਚ। ਖੇਤ 'ਚ ਪਾਣੀ ਖੜ੍ਹਾ ਹੋਵੇ ਨਾ ਖੜ੍ਹਾ ਹੋਵੇ, ਇਹਦਾ ਸਪਰੇਅ ਨਾਲ ਕੋਈ ਲਿੰਕ ਨਹੀਂ ਹੈਗਾ, ਪਰ ਜੇ ਸਪਰੇਅ ਕਰਨ ਸਮੇਂ ਖੇਤ 'ਚ ਪਾਣੀ ਹੋਊਗਾ ਤਾਂ ਉਹਦਾ ਤੁਹਾਨੂੰ ਵੱਧ ਫਾਇਦਾ ਹੋਊ, ਥੋੜ੍ਹਾ ਬਹੁਤਾ ਪਾਣੀ ਹੋਵੇ ਤਾਂ। ਅਤੇ ਕੁਝ ਕਿਸਾਨ ਵੀਰ ਕਹਿੰਦੇ ਜੀ ਸਪਰੇਅ ਕਰਨ ਸਮੇਂ ਥੱਲੇ ਡਿੱਗ ਪੈਂਦੀ, ਸਟਿੱਕਰ ਪਾ ਲਈਏ, ਬਿਲਕੁਲ ਕਿਸੇ ਕਿਸਮ ਦੀ ਜ਼ਰੂਰਤ ਨਹੀਂ। ਸਵਾ ਸੌ ਤੋਂ ਲੈ ਕੇ ਇੱਕ ਸੌ ਤੀਹ, ਚਾਲੀ ਲੀਟਰ, ਪੰਜਾਹ ਲੀ ਵੱਧ ਤੋਂ ਵੱਧ ਡੇਢ ਸੌ ਲੀਟਰ ਪਾਣੀ ਪ੍ਰਤੀ ਏਕੜ ਇਹ ਸਪਰੇਅ ਵਾਸਤੇ ਤੁਸੀਂ ਵਰਤਣਾ। ਸਪਰੇਅ ਜਿਹੜੀ ਆਮ ਸਪਰੇਅ ਵਾਂਗੂ ਆਪਾਂ ਕਰਨੀ ਹੈ, ਜਿਵੇਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਦੀ ਕਰਦੇ ਹਾਂ। ਜੇ ਤੁਹਾਨੂੰ ਲੱਗਦਾ ਥੱਲੇ ਬੂੰਦਾਂ ਡਿੱਗਦੀਆਂ, ਕੋਈ ਸਮੱਸਿਆ ਨਹੀਂ ਹੈ। ਜੇ ਖੇਤ 'ਚ ਪਾਣੀ ਮਾੜਾ ਮੋਟਾ ਖੜ੍ਹਾ ਤਾਂ ਉਹ ਜਿਹੜਾ ਹੈਗਾ ਉਹਦਾ ਵੀ ਆਪਾਂ ਨੂੰ ਬੈਡੀ ਬੈਨੀਫਿਟ ਮਿਲੂਗਾ। ਇਸ ਪਾਸੇ ਤੁਹਾਨੂੰ ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ ਕਿ ਸਪਰੇਅ ਜੀ ਪੱਤਿਆਂ ਨਾਲ ਚੁੰਬੜੀ ਨਹੀਂ, ਅਸੀਂ ਸਟਿੱਕਰ ਪਾ ਲਈਏ। ਬਿਲਕੁਲ ਕਿਸੇ ਕਿਸਮ ਦਾ ਕੋਈ ਸਟਿੱਕਰ ਨਹੀਂ ਪਾਉਣਾ, ਇਸੇ ਤਰ੍ਹਾਂ ਹੀ ਸਪਰੇਅ ਦੇ ਪੂਰੇ ਨਤੀਜੇ ਤੁਹਾਨੂੰ ਮਿਲਣੇ ਆ। ਅਤੇ ਜਿਹੜੀ ਪੋਟਾਸ਼ ਹੈ, ਪੋਟਾਸ਼ ਥੱਲੇ ਜ਼ਰੂਰ ਪਾਉਣੀ ਹੈ, ਬਾਸਮਤੀ 'ਚ ਦਸ ਬਾਰਾਂ ਕਿੱਲੋ, ਝੋਨੇ 'ਚ ਵੀਹ ਕਿੱਲੋ ਤੱਕ। ਜੇ ਨਹੀਂ ਪਾਈ ਤਾਂ ਤੁਸੀਂ ਹੁਣ ਪਾ ਸਕਦੇ, ਜਿੰਨੀ ਜਲਦੀ ਪਾਓਗੇ, ਕਿਉਂਕਿ ਕੱਦੂ ਕਰਨ ਸਮੇਂ ਪਾਉਣੀ ਹੁੰਦੀ ਹੈ। ਹੁਣ ਵੀ ਤੁਸੀਂ ਜਿੰਨੀ ਜਲਦੀ ਪਾਓਗੇ ਤਾਂ ਉਹਦਾ ਪੂਰਾ ਬੈਨੀਫਿਟ ਆਪਾਂ ਨੂੰ ਮਿਲੂਗਾ। ਅਤੇ ਇਹ ਤੋਂ ਬਾਅਦ ਕੋਈ ਕਿਸਾਨ ਵੀਰ ਪੁੱਛਦੇ ਜੀ ਇਹਦੇ ਵਿੱਚ ਅਸੀਂ ਮੈਗਨੀਸ਼ੀਅਮ ਪਾ ਲਈਏ ਜਾਂ ਹੋਰ ਅਸੀਂ ਐਨ ਪੀ ਕੇ ਕਰ ਲਈਏ, ਉਹ ਤੁਸੀਂ ਕਰਨਾ ਤੁਹਾਡੀ ਮਰਜ਼ੀ ਹੈ। ਜਿਹੜੀ ਮੈਂ ਸਪਰੇਅ ਤੁਹਾਨੂੰ ਇਹ ਫਾਰਮੂਲਾ ਦੱਸਿਆ, ਪਿਛਲੇ ਕਈ ਸਾਲਾਂ ਤੋਂ ਅਜਮਾਇਆ ਹੋਇਆ, ਬਹੁਤ ਇਹਦੇ ਫਾਇਦੇ ਹੁੰਦੇ ਆ। ਸਾਵਧਾਨੀਆਂ ਵਰਤਣੀਆਂ, ਜਿਹੜਾ ਆਪਾਂ ਇੱਕੀ ਪਰਸੈਂਟ ਜ਼ਿੰਕ, ਉੱਨੀ ਪਰਸੈਂਟ ਫੈਰ ਸਲਫੇਟ ਜਿਹੜਾ ਹੈਗਾ ਲੋਹਾ ਤੱਤ, ਕਿੱਲੋ ਡੇਢ ਕਿੱਲੋ ਯੂਰੀਆ ਜਾਂ ਪੰਜਾਹ ਪੰਜਾਹ ਐਮ ਐਲ, ਸੱਠ ਐਮ ਐਲ, ਸੱਤਰ ਐਮ ਐਲ ਤੱਕ ਨੈਨੋ ਯੂਰੀਆ ਅਤੇ ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਅਸਰ ਆਪਾਂ ਵਰਤਣਾ। ਅਤੇ ਕੁਝ ਕਿਸਾਨ ਵੀਰ ਕਹਿ ਦਿੰਦੇ ਕਿ ਅਸੀਂ ਜਿਹੜਾ ਹੈਗਾ ਬਾਰਾਂ ਤਰੇਹਠ ਪਾ ਲਈਏ ਜਾਂ ਹੋਰ ਪ੍ਰੋਡਕਟ ਯੂਰੀਆ ਦੇ ਨਾਲ ਜਿਹੜੀ ਯੂਰੀਆ ਦੀ ਡੋਜ਼ ਪਾਉਣੀ ਹੈ, ਬਿਲਕੁਲ ਕਿਸਾਨ ਵੀਰੋ ਬਿਨਾਂ ਮਤਲਬ ਤੋਂ ਕੋਈ ਜ਼ਰੂਰਤ ਨਹੀਂ ਹੈ। ਪੰਜਾਹ ਦਿਨ ਤੱਕ, ਚਾਲੀ ਪੰਜਾਹ ਦਿਨ ਤੱਕ ਬਿਲਕੁਲ ਬਿਲਕੁਲ ਕਿਸੇ ਕਿਸਮ ਦੀ ਕੋਈ ਝੋਨੇ 'ਚ ਸਮੱਸਿਆ ਨਹੀਂ ਆਉਂਦੀ। ਬਸ ਇੱਕ ਜਿਹੜੀ ਖਿਆਲ ਰੱਖਣਾ ਕਿ ਪਾਣੀ ਸੁਕਾ ਸੁਕਾ ਕੇ ਲਾਉਣਾ। ਜਿੱਥੇ ਮੀਂਹ ਨਾਲ ਜਿਹੜਾ ਜ਼ਿਆਦਾ ਪਾਣੀ ਖੜ੍ਹਾ, ਉੱਥੇ ਜੇ ਕੋਈ ਉੱਲੀ ਰੋਗ ਦੀ ਸਮੱਸਿਆ ਤੁਹਾਨੂੰ ਲੱਗਦੀ ਹੈ ਕਿ ਉੱਥੇ ਤੁਸੀਂ ਵਰਤ ਸਕਦੇ ਆ। ਅਤੇ ਝੋਨਾ ਜਿੱਥੇ ਪਾਣੀ ਖੜ੍ਹਾ ਉਹਦਾ ਆਪਾਂ ਕਿਵੇਂ ਤੋਰਨਾ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਜ਼ਿਕਰ ਕਰਾਂਗੇ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ ਤੁਹਾਡਾ, ਉਹਦੇ ਬਾਰੇ ਅਗਲੀ ਵੀਡੀਓ ਜ਼ਿਕਰ ਕਰਾਂਗੇ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।